ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇੱਥੇ ਆਪਾਂ ਸਾਰੇ ਜਿਨ੍ਹਾਂ ਨੂੰ ਜਿਹੜੀਆਂ ਚੁਣੌਤੀਆਂ ਆਪਣੇ ਸਾਹਮਣੇ ਆਈਆਂ ਉਹਨਾਂ ਦੇ ਵਿਚਾਰ, ਫਿਰ ਇਹਦੇ ਵਿੱਚ ਗ੍ਰੰਥੀ ਸਾਹਿਬ ਗੱਲ ਦੱਸ ਹੀ ਗਿਆ ਤਕਰੀਬਨ, ਜੋ ਸਰਪੰਚਾਂ ਦਾ ਨਾਂ ਵਿੱਚ ਲਿਆ ਗਿਆ ਆ ਤੇ ਉਹ ਜਮਾਤ ਇੱਕ ਹੁੰਦੀ ਆ ਜਿਹਨੂੰ ਰਾਜਨੀਤਿਕ ਕਹਿ ਲੈਂਦੇ ਆ, ਤੇ ਇੱਕ ਜਮਾਤ ਜਿਹੜੀ ਆ ਧਾਰਮਿਕ ਦਾਇਰਾ, ਉਹ ਅਸੀਂ ਆ ਗਏ। ਇਹ ਦੋਨੇ ਸਭਾ ਇੱਥੇ ਅੱਜ ਬੈਠੀਆਂ ਤੇ ਬੈਠਿਆ ਜੋ ਉੱਥੇ ਆ ਕੇ ਇੱਕ ਵੇਖੋ ਇਹਦੋਂ ਪਵਿੱਤਰ ਜਗ੍ਹਾ ਜਾਂ ਧਾਰਮਿਕ ਜਗ੍ਹਾ ਆਪਾਂ ਹੋਰ ਕਿਹੜੀ ਕਵਾਂਗੇ ਜਿੱਥੇ ਇੱਕ ਜਿਹਨੂੰ ਕਲਿਆਣ ਸਰ ਸਾਹਿਬ ਗੁਰਦੁਆਰੇ ਸਾਹਿਬ ਦਾ ਨਾਮ ਦਿੱਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਆ, ਨਿਸ਼ਾਨ ਸਾਹਿਬ ਝੁੱਲ ਰਿਹਾ, ਆਪਾਂ ਇੱਕ ਝੰਡੇ ਦੇ ਥੱਲੇ ਆਪਾਂ ਤੇ ਹੱਲ ਜਿਹੜੇ ਗੱਲਾਂ ਵਾਸਤੇ ਹੋਏ ਆ ਉਹ ਆਪਣੀਆਂ ਕਮੀਆਂ ਨੂੰ ਦੂਰ ਕਰਨ ਵਾਸਤੇ ਹੋਏ ਆ ਤੇ ਕਮੀਆਂ ਇਹ ਸਾਨੂੰ ਮੰਨ ਲੈਣਾ ਚਾਹੀਦਾ। ਗੁਰੂ ਸਾਹਿਬ ਕਹਿੰਦੇ ਆ, ਪ੍ਰਥਮੇ ਮਨ ਪਰਬੋਧੇ ਆਪਣਾ ਪਾਛੇ ਅਵਰ ਰਜਾਵੇ। ਇਹ ਹਰ ਇੱਕ ਇਨਸਾਨ ਵਾਸਤੇ ਇਸ ਗੱਲ ਨੂੰ ਪੜ੍ਹਨਾ ਤੇ ਸੁਣਨਾ ਸਮਝਣਾ ਚਾਹੀਦਾ। ਇਹ ਹੀ ਸਾਡੀ ਬੜੀ ਵੱਡੀ ਨਾਕਾਮੀ ਹੋਊਗੀ ਕਿ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹ ਕਿਹਾ ਹੋਇਆ ਬਚਨ ਆ ਤੇ ਅੱਜ ਸਾਨੂੰ ਇਹ ਕੰਠ ਨਾ ਹੋਵੇ, ਚੇਤੇ ਹੋਣਾ ਚਾਹੀਦਾ, ਤਾਂ ਅਸੀਂ ਕੁਛ ਨਾ ਕੁਛ ਸਮਾਜ ਦੇ ਵਿੱਚ ਕਰ ਸਕਦੇ ਹਾਂ, ਸਮਾਜ ਨੂੰ ਕੁਛ ਦੇ ਸਕਦੇ ਹਾਂ। ਚਲੋ ਉਹਨਾਂ ਨੇ ਭਾਈ ਸਾਹਿਬ ਨੇ ਕਿਹਾ ਸੀ ਵੀ ਜੋ ਸੰਗਤ ਡਿਊਟੀ ਲਾਊਗੀ ਬਾਬਾ ਜੀ ਜੋ ਉਹਨਾਂ ਬਾਬਿਆਂ ਬਾਰੇ ਜੋ ਦੱਸਿਆ ਉਹ ਤੁਹਾਨੂੰ ਸਾਰਾ ਸੁਣ ਹੀ ਲਿਆ ਆ। ਉਹਦੇ ਵਿੱਚ ਜੇ ਇੱਥੇ ਬੰਦਿਆਂ ਦੀ ਜੋ ਕੋਈ ਵੀ ਇੱਥੇ ਮੈਨੇਜਮੈਂਟ ਦੀ ਜਿਹੜੀ ਲੋੜ ਆ ਉਹ ਤੇ ਭਾਈ ਜਿਹਨਾਂ ਨੇ ਜ਼ਿੰਮੇਵਾਰੀ ਸੰਭਾਲੀ ਡੇਰੇ ਦੀ ਉਹਨਾਂ ਦੀ ਲੋੜ ਆ, ਉਹਨਾਂ ਦਾ ਫਰਜ਼ ਬਣਦਾ। ਇੱਥੇ ਸਹੀ ਪਹਿਰੇ ਤੇ ਸੇਵਾਦਾਰ ਮੌਜੂਦ ਰੱਖਣੇ ਉਹ ਤੇ ਬਾਬੇ ਕਸ਼ਮੀਰ singh ਦਾ ਫਰਜ਼ ਬਣਦਾ ਭਾਈ। ਫਿਰ ਉਹ ਬੰਦੇ ਘੜ ਕੇ ਘੱਲਣੇ ਵੀ ਬੰਦਿਆਂ ਨੂੰ ਦੱਸਣਾ ਸਮਾਜ ਦੇ ਵਿੱਚ ਕਿਵੇਂ ਵਿਚਰਨਾ ਵਾ ਔਰ ਆਪਣਾ ਤੁਹਾਡਾ ਪੱਖ ਕਿਵੇਂ ਰਹਿਣਾ ਵਾ, ਕਿਵੇਂ ਤੁਸੀਂ ਵਿਚਰਨਾ, ਉਹ ਦੱਸਣਾ ਬਾਬੇ ਕਸ਼ਮੀਰ singh ਦਾ ਫਰਜ਼ ਬਣਦਾ ਸੇਵਾਦਾਰ ਨੂੰ। ਚਲੋ ਹੁਣ ਅਸੀਂ ਅਸੀਂ ਵੀ ਸਮਝਦੇ ਹਾਂ, ਅਸੀਂ ਵੀ ਨਾਲ ਆ ਗਏ ਹਾਂ, ਆਪਾਂ ਸਾਰੇ ਨਾਲ ਇਕੱਠੇ ਹੋ ਗਏ ਹਾਂ। ਇਹ ਗੱਲਾਂ ਸਾਨੂੰ ਪਿਆਰਿਓ ਸਮਝਣ ਦੀ ਲੋੜ ਆ। ਸਮਾਜ ਦੇ ਵਿੱਚ ਜੇ ਕੋਈ ਆਪਾਂ ਸੁਧਾਰ ਲਿਆਉਣਾ ਚਾਹੁੰਦੇ ਹਾਂ ਜਾਂ ਆਪਾਂ ਕੋਈ ਕਿਸੇ ਜੋ ਇੱਕ ਮਾਰੂ ਚੀਜ਼ਾਂ ਵੱਧ ਰਹੀਆਂ ਨੇ ਤਗੜੀਆਂ ਹੋ ਕੇ ਜ਼ੋਰ ਉਹਨਾਂ ਨਾਲ ਚੱਲ ਰਿਹਾ ਆ, ਉਹਨਾਂ ਦੇ ਵਾਸਤੇ ਉਹਨਾਂ ਦੇ ਖਿਲਾਫ ਖਲੋਣਾ, ਉਹਨਾਂ ਨੂੰ ਰੋਕਣਾ, ਉਹਨਾਂ ਵਾਸਤੇ ਬਸ ਉਹ ਵੀ ਪ੍ਰਥਮੇ ਮਨ ਪ੍ਰਬੋਧੇ ਆਪਣਾ, ਆਪਣੇ ਆਪ ਦੀ ਸੁਧਾਈ ਤੋਂ ਗੱਲ ਹੋਣੀ। ਸਾਨੂੰ ਇਹ ਚੀਜ਼ ਸਿੱਖਣ ਦੀ ਲੋੜ ਆ, ਇਹ ਗੱਲਾਂ ਸਿੱਖਣ ਦੀ ਲੋੜ ਆ। ਫਿਰ ਜੋ ਗੁਰੂ ਸਾਹਿਬ ਦੇ ਗੁਰਦੁਆਰਿਆਂ ਦਾ ਸਿਧਾਂਤ ਆ ਉਹਨੂੰ ਵੇਖੋ, ਗੁਰਦੁਆਰਾ ਸਾਹਿਬ ਦੇ ਵਿੱਚ ਸਾਨੂੰ ਪੰਜਾਂ ਬਾਣੀਆਂ ਦਾ ਨਿਤਨੇਮ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ। ਹੁੰਦਾ ਆ ਗੁਰਦੁਆਰੇ 'ਚ, ਜੇ ਨਹੀਂ ਹੋ ਰਿਹਾ ਤੇ ਉਹ ਭੁੱਲ ਆ।
ਫੇਰ ਗੁਰੂ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਪੰਜਾਂ ਦੀ ਪੰਚਾਇਤ ਨੂੰ ਇੱਕ ਉਹਨੂੰ ਮਜ਼ਬੂਤ ਸੰਗਠਨ ਤਿਆਰ ਕਰਕੇ ਤੇ ਗੁਰੂ ਵੱਲੋਂ ਹੁਕਮ ਦੇ ਦਿੱਤਾ ਵੀ ਪੰਜਾਂ ਦੀ ਮੌਜੂਦਗੀ ਹੋਣੀ ਚਾਹੀਦੀ ਹੈ। ਦੱਸੋ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਕਿੰਨੇ ਕੁ ਥਾਵਾਂ ਦੇ ਵਿੱਚ ਪੰਜ ਸਿੰਘ ਮੌਜੂਦ ਰਹਿੰਦੇ? ਸੱਥਾਂ ਵਿੱਚ ਤਾਸ਼ ਖੇਡਦੇ ਜ਼ਿਆਦਾ ਮਿਲ ਜਾਣਗੇ। ਖੁਸ਼ੀ ਗਮੀ ਦੇ ਸਮੇਂ ਤੇ ਅਸਾਂ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਉਣਾ ਘਰ ਵਿੱਚ, ਸਾਡਾ ਬਿਲਕੁਲ ਨਹੀਂ ਸਰਦਾ। ਉਸ ਤੋਂ ਉਪਰੰਤ ਬਾਅਦ ਦੇ ਵਿੱਚ ਅਸੀਂ ਉਸ ਇਸ ਪਾਸੋਂ ਵੇਸਲੇ ਆ ਔਰ ਸਾਡੀ ਬੜੀ ਵੱਡੀ ਭੁੱਲ ਆ ਤੇ ਅਸੀਂ ਸਜ਼ਾ ਦੇ ਪਾਤਰ ਬਣਨ ਨੂੰ ਤੁਰੇ ਜਾ ਰਹੇ ਹਾਂ। ਨਹੀਂ ਤੇ ਕਿਸੇ ਨਾ ਕਿਸੇ ਪਾਸੋਂ ਹੋ ਰਿਹਾ ਵਾ ਸਾਡਾ ਨਸਲ ਕੁਸ਼ੀ ਸਾਡੀ ਹੋ ਰਹੀ ਹੈ, ਨਹੀਂ ਹੋ ਰਹੀ? ਜਦੋਂ ਅਸੀਂ ਪਤਿਤ ਪੁੰਨ ਲਹਿਰ ਡਿੱਗ ਰਹੇ ਹਾਂ ਅੱਜ, ਇਹ ਨਸਲ ਕੁਸ਼ੀ ਨਾਲੋਂ ਘੱਟ ਕੀ ਹੈ? ਜਿਹੜਾ ਹੁਣੇ ਕਿਹਾ ਸੀ ਭਾਈ ਸਾਹਿਬ ਨੇ ਵੀ ਨਸ਼ਾ ਵੱਧ ਰਿਹਾ ਵਾ, ਇਹਨਾਂ ਦੀ ਰੋਕਥਾਮ ਦੇ ਬਾਰੇ ਸਾਨੂੰ ਕਰਨਾ ਚਾਹੀਦਾ। ਨਸਲ ਕੁਸ਼ੀ ਹਨ, ਹੋ ਰਹੀ ਹਨ, ਔਰ ਸਾਨੂੰ ਇਹਨਾਂ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। ਇਹ ਸਾਡੇ ਆਏ ਸਮਾਜਿਕ ਮੁੱਦੇ ਆ, ਇਹਨਾਂ ਦਾ ਹੱਲ ਵਾਸਤੇ ਰਾਜਨੀਤਿਕ ਧਿਰ ਤੇ ਧਾਰਮਿਕ ਧਿਰ ਜਿਹੜੇ ਆ, ਇਹ ਦੋਵੇਂ ਦਾਇਰੇ ਦਰਵਾਜ਼ੇ ਹੁੰਦੇ ਆ ਸਮਾਜ ਨੂੰ ਸੇਧ ਦੇਣ ਵਾਸਤੇ। ਤੇ ਇਹਦੇ ਬਾਰੇ ਭਾਈ ਸਾਨੂੰ ਜਾਗਰਤ ਹੋਣਾ ਅਤੀ ਜ਼ਰੂਰੀ ਹੈ। ਅਸਲੀ ਗੱਲ ਕਹਿਣ ਦੇ ਵਿੱਚ ਤੁਹਾਡੇ ਵਿੱਚ ਤਾਕਤ ਹੋਣੀ ਚਾਹੀਦੀ ਹੈ ਵੀ ਅੱਗੇ ਕੋਈ ਵੀ ਹੋਵੇ, ਉਹ ਸੱਚ ਗੱਲ ਕਹਿਣ ਨੂੰ ਤੁਸੀਂ ਹੈ ਜੋ ਰੱਖਦੇ ਜੇ ਤੇ ਫਿਰ ਤੁਸੀਂ ਭਲਾ ਕਿਤੇ ਕਰ ਸਕਦੇ ਹੋ, ਕਿਤੇ ਖਲੋ ਸਕਦੇ ਹੋ। ਜੇ ਨਹੀਂ ਕਹਿ ਕਰ ਸਕਦੇ, ਇਹ ਗੁਰੂ ਦੇ ਸਿਧਾਂਤ ਦੀ ਗੱਲ ਜਿਹੜੀ ਹੈ ਭਾਈ ਤੇ ਏਡੀ ਵੱਡੀ ਬਰੀਕੀ ਵਾਲੀ ਹੈ ਤੇ ਉੱਥੇ ਚੱਲਣਾ ਪੈਂਦਾ। ਤਾਂ ਹੀ ਕਹੇ ਨਾ, ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਤੁਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ। ਲੋਕਾਂ ਚ ਆਉਂਦਾ, ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ ਹੈ। ਤੇ ਜੇ ਕੋਈ ਸੁਣ ਕੇ ਆਖੇ ਵੀ ਲੈ ਇਹ ਤੇ ਆਹ ਕੀ ਗੱਲ ਕਹਿ ਦਿੱਤੀ, ਭਾਈ ਗੁਰੂ ਗ੍ਰੰਥ ਸਾਹਿਬ ਕਹਿ ਰਿਹਾ, ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਦੂਸਰੀ ਜਿਹੜੀ ਹੋਰ ਗੱਲਾਂ ਆਉਂਦੀਆਂ, ਕੋਈ ਫੈਸਲੇ ਆਉਂਦੇ ਆ, ਗੁਰਦੁਆਰਿਆਂ ਦੇ ਮਸਲੇ ਆਉਂਦੇ ਆ, ਗੁਰਦੁਆਰਿਆਂ ਦੇ ਮਸਲਿਆਂ ਦੇ ਵਿੱਚ ਅੱਜ ਮੈਂ ਖਬਰ ਕੋ ਸੁਣੀ ਸੀ ਵੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਹੈ। ਹੁਣ ਜਿੰਨੇ ਤੁਸੀਂ ਧਾਰਮਿਕ ਆਗੂ ਜੇ, ਤਾਂ ਇਹ ਤੁਹਾਨੂੰ ਉਹ ਹੁਕਮਨਾਮਿਆਂ ਦੀਆਂ ਕਾਪੀਆਂ ਦਾ, ਤੁਹਾਨੂੰ ਉਹਦਾ ਕਾਪੀ ਚਾਹੀਦੀ ਤੁਹਾਡੇ ਕੋਲੇ, ਤੁਹਾਨੂੰ ਉਹਦਾ ਇੱਕ ਉਹ ਰੱਟਾ ਕਹਿ ਲੱਗਾ ਗੱਲ ਵਿਸਤਾਰ ਨਾਲ ਸੰਗਤ ਨੂੰ। ਦੇਖੋ, ਜਿਹੜੀ ਆਪ ਮਾਰ ਹੋ ਰਹੀ ਹੈ ਆਪਣੇ ਤੇ ਨਾ, ਉਹਨੂੰ ਸਮਝਣ ਦੀ ਲੋੜ ਆ। ਜੇ ਤੁਸੀਂ ਉਹਨੂੰ ਨਾ ਨਾ ਸਮਝੋਗੇ ਤੇ ਤੁਸੀਂ ਬਿਲਕੁਲ ਘਾਟੇ ਜਾਓਗੇ। ਠੀਕ ਹੈ, ਅੱਜ ਤੁਹਾਨੂੰ ਕੋਈ ਚਾਰ ਕੌਡੀਆਂ ਮਿਲ ਰਹੀਆਂ ਕਿਤੋਂ, ਕੋਈ ਵਰਤ ਰਹੇ ਹੋ, ਉਹ ਕਿਸੇ ਕੰਮ ਨਹੀਂ ਆਉਣੀਆਂ ਜੇਕਰ ਤੁਹਾਡਾ ਸਿਧਾਂਤ ਮਰ ਗਿਆ। ਆ ਵੇਖੋ, ਬੋਧੀ ਕਿੰਨੇ ਸੀ ਪਹਿਲਾਂ? ਅਸ਼ੋਕ ਰਾਜਾ ਬੋਧੀ ਹੋਇਆ, ਇੰਨਾ ਪ੍ਰਭਾਵਿਤ ਹੋਇਆ, ਧਰਮ ਕਿੰਨਾ ਵਧਿਆ, ਪਰ ਅੱਜ ਕਿੱਥੇ ਆ? ਨਹੀਂ ਲੱਭਦਾ। ਆ ਜੈਨ ਕਿੰਨਾ ਸੀ, ਅੱਜ ਕਿੱਥੇ ਆ? ਇਹ ਕਾਰਨ ਇਹਨਾਂ ਦੇ ਕੋਲੇ ਭਾਈ ਕੋਈ ਮਰਕਜ਼ ਨਹੀਂ ਸੀ ਹੈਗਾ।
ਤੁਹਾਡੇ ਕੋਲੇ ਮਰਕਜ਼ ਆ ਅਕਾਲ ਤਖਤ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਅਗਰ ਜੇ ਇਹ ਤਾਕਤ ਤੁਹਾਡੀ ਹੌਲੀ ਪੈ ਜਾਂਦੀ ਹੈ ਨਾ, ਤੇ ਖਿੱਦੋ ਵਾਂਗੂ ਤੁਹਾਨੂੰ ਰੇੜੀ ਫਿਰਨੀ। ਹਿੰਦੂ ਮਤ ਦੇ ਇਹ ਵਿਗਿਆਨੀ ਵਿਵੇਕਾਨੰਦ ਜੀ ਹੋਏ ਆ ਜੀ ਮਸ਼ਹੂਰ, ਜਾਂਦੇ ਡੰਕੇ ਦੀ ਚੋਟ ਤੇ ਗੱਲ ਕਹੀ ਆ, ਜਿਹੜਾ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਆ, ਇਹ ਤੋਂ ਬਗੈਰ ਸ਼ਾਂਤੀ ਨਹੀਂ ਆ ਸਕਦੀ। ਇਹ ਸਭ ਕਿਉਂਕਿ ਉਹ ਸੂਝਵਾਨ ਜਿਹੜੇ ਜੀਵ ਨੇ ਉਹਨਾਂ ਦੇ ਇਹ ਦੱਸੀਆਂ ਗੱਲਾਂ ਨੇ। ਅਸੀਂ ਇਹ ਸੋਚਣਾ, ਇੱਥੇ ਬਹਿ ਕੇ ਵਿਚਾਰ ਕਰਨਾ ਵੀ ਅਸੀਂ ਕਿੱਥੇ ਖਲੋਤੇ ਹਾਂ, ਸਾਡੀ ਸ਼ੁਰੂਆਤ ਜੀਵਨ ਦੀ ਕਿੱਥੋਂ ਹੁੰਦੀ ਹੈ, ਸਾਡਾ ਜਿਹੜਾ ਦਿਨ ਦਾ ਚੜ੍ਹਾਇਆ ਕਿਹੜੇ ਕੰਮ ਤੋਂ ਸ਼ੁਰੂ ਹੁੰਦਾ ਹੈ। ਕੋਈ ਵੀ ਕੰਮ ਦੀ ਸ਼ੁਰੂਆਤ ਸਹੀ ਹੋ ਜਾਵੇ ਤੇ ਸਾਰਾ ਕੰਮ ਕਰਨ ਲੱਗਿਆ ਉਹ ਸੁੱਖ ਮਿਲਦਾ ਉਹਦੇ ਵਿੱਚ। ਤੇ ਸਾਡੇ ਦਿਨ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਸਹੀ ਢੰਗ ਨਾਲ ਹੋ ਰਹੀ ਹੈ, ਇਹ ਸਾਨੂੰ ਸਮਝਣ ਦੀ ਲੋੜ ਹੈ, ਇਹ ਭਾਈ ਸਿੱਖਣ ਦੀ ਲੋੜ ਹੈ। ਹੁਣ ਇਹਨੂੰ ਸਿੱਖ ਕੇ ਹੀ ਗਾਂਹ ਸਿਖਾਇਆ ਜਾਊਗਾ, ਇਹ ਤਾਂ ਆਪਣੇ ਵਾਸਤੇ ਵੀ ਆਪਾਂ ਨੂੰ ਸਿੱਖਣਾ ਪਏਗਾ, ਸਿੱਖੀ ਦੀ ਵਿਚਾਰਧਾਰਾ ਨੂੰ ਸਮਝਣਾ ਪਏਗਾ, ਫਿਰ ਅਸੀਂ ਅੱਗੇ ਵੱਧ ਸਕਦੇ ਹਾਂ। ਤੇ ਇੱਕ ਜੁਰਤ ਹੋਣੀ ਭਾਈ ਸੱਚ ਦੀ ਗੱਲ ਕਹਿਣੀ, ਸੱਚੀ ਗੱਲ ਜਿਹੜੀ ਆ ਉੱਥੇ ਕਹਿ ਕੇ ਤੇ ਮੁੜ ਕੇ ਫਿਰ ਉੱਤੇ ਪਹਿਰਾ ਦੇਣਾ, ਇਹਦੇ ਵਾਸਤੇ ਆਪਾਂ ਨੂੰ ਭਾਈ ਵੱਧ ਤੋਂ ਵੱਧ ਸੰਗਤ ਕਰਨ ਦੀ ਲੋੜ ਆ। ਸੰਗਤ ਕਰਾਂਗੇ ਤੇ ਤਾਂ ਅਸੀਂ ਇਹਦੇ ਤੇ ਇਸ ਚੀਜ਼ ਤੇ ਵੱਧ ਸਕਾਂਗੇ। ਜੇ ਸੰਗਤ ਤੋਂ ਵਿਹਲੇ ਹੋ ਗਏ, ਸੰਗਤ ਨਾ ਕੀਤੀ, ਤੇ ਫਿਰ ਸੰਗਤ ਕਿਹਦੀ ਕਰਨੀ ਆ? ਸ਼ਬਦ ਦੀ ਕਰਨੀ ਆ। ਇਹਨਾਂ ਇਹ ਧਾਰਮਿਕ ਤਲ ਤੇ ਆ ਕੇ ਇਹਨਾਂ ਚੀਜ਼ਾਂ ਦਾ ਜੀਵ ਨੂੰ ਇੱਕ ਦਾਤ ਹੈ ਜਿਹਨੂੰ ਪਰਮੇਸ਼ਰ ਦੇਵੇ, ਤਾਂ ਭਾਈ ਡੇਰਾ ਜਿਹੜਾ ਵਾ ਉਹ ਸਹੀ, ਜਿੱਥੇ ਨਿਤਨੇਮ ਨਹੀਂ ਹੁੰਦਾ, ਹੈਂ ਅਭਿਆਸ ਨਹੀਂ ਹੁੰਦਾ ਗੁਰਮੰਤਰ ਦਾ, ਨਾਮ ਦਾ ਅਭਿਆਸ ਨਹੀਂ ਹੁੰਦਾ, ਉਹ ਕਿਵੇਂ ਉੱਥੇ ਹੋਊਗਾ? ਉੱਥੇ ਦੂਸਰਾ ਪੱਖ ਫੇਰ ਹੀ ਆਊਗਾ, ਜਾਂ ਕੋਈ ਇੱਕ ਅਵੋਲ ਜਲੂਲ ਗੱਲਾਂ ਵਾਲੀਆਂ ਫਿਰ ਤੋਂ ਵਿਚਾਰਾਂ ਹੋਊਗੀਆਂ, ਉਹ ਕੀ ਸਵਾਰਨਗੀਆਂ? ਕੁਛ ਨਹੀਂ ਮਿਲਦਾ। ਗੁਰਦੁਆਰੇ ਸਾਹਿਬ ਦਾ ਵੀ ਰੀਜਨ ਆ, ਉਹਨੂੰ ਸਮਝਣਾ ਪਏਗਾ ਵੀ ਗੁਰਦੁਆਰਾ ਕਿੱਥੇ ਬਣਦਾ। ਗੁਰਦੁਆਰਾ ਭਾਵ ਕਿਸੇ ਦੇ ਰਾਹੀਂ ਚੀਜ਼ ਪ੍ਰਾਪਤ ਹੋਣੀ, ਜਿੱਥੇ ਨਿਸ਼ਾਨ ਸਾਹਿਬ ਝੂਲਦਾ ਹੋਵੇ, ਪੰਗਤ ਸੰਗਤ ਦਾ ਉੱਥੇ ਪ੍ਰਬੰਧ ਚੱਲਦਾ ਹੋਵੇ। ਜਿੱਥੇ ਹੁਣ ਕਾਂ ਪ੍ਰਸ਼ਾਦੇ ਦਾ ਪ੍ਰਬੰਧ ਨਹੀਂ ਗਾ, ਪੰਗਤ ਨਹੀਂ ਗੀ, ਜਿੱਥੇ ਸੰਗਤ ਪਿਆਰਾ ਨਹੀਂ ਗੀ, ਤੇ ਉੱਥੇ ਨਾ ਤੇ ਰਿਹਾ ਹੀ ਨਾ। ਇਹ ਚੀਜ਼ਾਂ ਦੇ ਤਾਲਮੇਲ ਦੇ ਨਾਲ ਗੁਰਦੁਆਰਾ ਬਣਦਾ। ਹੁਣ ਇਹਨੂੰ ਸਾਂਭਣ ਵਾਸਤੇ ਭਾਈ ਤੁਹਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ। ਜਾਗੋ, ਜਾਗਰਤ ਅਵਸਥਾ 'ਚ ਆਓ, ਤਾਂ ਉਹਨਾਂ ਦੇ ਜਿਹੜੇ ਇਹ ਇਹ ਲੋਕ ਗਲ ਪੈਂਦੇ ਆ ਕੇ ਉਹ ਹਟਣਗੇ। ਜੇ ਸਾਡੀਆਂ ਕਮੀਆਂ ਹੀ ਜੇ ਉਹਨਾਂ ਨੂੰ ਪਤਾ ਹੋਊਗਾ ਵੀ ਬਾਬਾ ਤੇ ਆਪ ਇੱਥੋਂ ਲੀਕ ਆ, ਤੇ ਫਿਰ ਭਾਈ ਜੂਤ ਤਿਆਰ ਆ। ਆਪਦੀ ਕਮੀ ਨੂੰ ਪਹਿਲਾਂ ਸੁਧਾਰ ਕਰਨਾ ਜ਼ਰੂਰੀ ਹੈ। ਜਿਹੜੇ singh ਆਇਆ ਬਾਬੇ ਕਸ਼ਮੀਰਾ ਸੁਣਾਲਦਾ, ਉਹ ਚੋਂ ਬੇਨਤੀ ਨੂੰ ਸੁਣ ਲਈ ਆ ਭਾਈ, ਇੱਥੇ ਇੱਥੇ ਆ ਆਹ ਚੀਜ਼ਾਂ।